जैसे आपके जो पुराने फोरफादर थे, वो हेड हंटिंग करते थे, है ना?
हाँ।
तो वो पहले ऐसा तो नहीं है कि हेड हंटिंग करते थे, वो बंदे को खाने खूने का रिवाज तो नहीं था कि खा भी जाते थे? ਅੱਛਾ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਡਰੈਗਨ ਫਰੂਟ ਦੀ ਖੇਤੀ ਦੇ ਵਿੱਚ। ਜਿੰਨੇ ਵੀ ਤੁਸੀਂ ਆਹ ਇੱਥੇ ਪਿੱਲਰ ਬਣਾ ਕੇ ਇਹਨਾਂ ਦੇ ਉੱਤੇ ਕੈਕਟਸ ਵਰਗੇ ਜਿਵੇਂ ਪੱਤੇ ਨੇ ਨਾ, ਉਵੇਂ ਦੇ ਪੱਤੇ ਨੇ ਡਰੈਗਨ ਫਰੂਟ ਦੇ ਹੁੰਦੀ ਆ ਇਹ। ਤੇ ये असल में चाइना का है, है ना, ये फ्रूट असल में dragon fruit?
Dragon fruit मेरे हिसाब से चाइना से ही है।
ठीक है, तो यहाँ पे पहले भी नहीं था यहाँ पे, बाद में होने लगा है।
पहले से नहीं था तो। बाद में।
इसमें क्या है? ये क्या चीज़ है?
ये हम लोग नाम बताने से भी आप लोग नहीं जानेंगे।
आप उठा सकते हो हाथ पे?
भाई, ये क्या है?
उठाना यार।
ये कैसा कीड़ा है?
ਅੱਛਾ, ਕਾਕਰੋਚ ਵਰਗਾ ਯਾਰ ਇਹ ਵੱਡਾ ਸਾਰਾ। ਅੱਛਾ, ਆ ਵੀ ਨੇ।
ये भी कोई अलग कीड़े हैं।
ठीक है, ये अलग अलग सब्जी बनेगी या मिक्स वेज बनेगा इसका? अलग अलग बनेगा। 5-7 दिन चलाओगे अच्छे से, हैं?
रोमिक का है ना, मस्को। मछली, मछली।
मछली। मछली का क्या करते हो?
बच्चा निकालते हो?
बच्चा निकलता है।
बच्चा निकालते हो, मतलब दूसरे तरीके से?
हाँ, हाँ, इंजेक्शन मारता हूँ।
इंजेक्शन मार के। अच्छा, तो उसका फिर बच्चा निकाल के उसका क्या करते हो? फिशिंग के लिए?
सीएम का फिशरी है ना।
हाँ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Nagaland ਘੁੰਮ ਰਹੇ ਹਾਂ ਜੀ। ਰਾਜ਼ੇਫੀ ਪਿੰਡ ਦਾ ਨਾਮ ਆ ਤੇ ਇਹ ਕਿਸੇ ਲੋਕਲ ਬੰਦੇ ਦੀ ਹੱਟ ਆ, ਉਹਨਾਂ ਦਾ ਘਰ ਆ। ਘਰ ਦੇ ਪਿਛਲੇ ਪਾਸੇ ਬੈਕਯਾਰਡ ਜਿਵੇਂ ਆਪਾਂ ਅੰਗਰੇਜ਼ੀ 'ਚ ਕਹਿ ਦਈਏ ਤਾਂ ਐਵੇਂ ਉਹਨਾਂ ਨੇ ਇੱਕ ਨਿੱਕੀ ਜਿਹੀ ਹੱਟ ਬਣਾਈ ਹੋਈ ਸੀ। ਇਹਦੇ ਵਿੱਚ ਆਪਾਂ ਪਿਛਲੇ 2 ਦਿਨਾਂ ਤੋਂ ਟੈਂਟ ਲਾ ਕੇ ਰਹਿ ਰਹੇ ਹਾਂ ਤੇ ਜਿਨ੍ਹਾਂ ਨੇ ਸਾਡੀਆਂ ਪਿਛਲੀਆਂ ਵੀਡੀਓ ਦੇਖੀਆਂ ਨੇ ਦੋ ਤਿੰਨ, ਉਹਨਾਂ ਨੂੰ ਪਤਾ ਹੋਊਗਾ। ਤੇ ਫਿਲਹਾਲ ਇਸ ਪਿੰਡ ਦੇ ਵਿੱਚ ਆਪਣਾ ਆਖਰੀ ਦਿਨ ਆ। ਉਹਨਾਂ ਦੇ ਘਰੇ ਆਪਾਂ ਮਤਲਬ ਦੂਜੀ ਨਾਈਟ ਵੀ ਸਟੇ ਕਰਾਂਗੇ, ਅੱਜ ਦੂਜਾ ਦਿਨ ਆ। ਤੇ ਨੇੜੇ ਤੇੜੇ ਦੀਆਂ ਜਿਹੜੀਆਂ ਵੀ ਚੀਜ਼ਾਂ ਦੇਖਣ ਵਾਲੀਆਂ ਨੇ, ਇੱਥੋਂ ਦਾ ਜਿਹੜਾ ਮਾਲਕ ਆ ਬਾਈ, ਉਹ ਸਾਨੂੰ ਲੈ ਕੇ ਜਾਊਗਾ ਉਹ ਚੀਜ਼ਾਂ ਦਿਖਾਉਣ ਵਾਸਤੇ। ਉਹਦੇ ਵਿੱਚ ਮੈਨੂੰ ਸ਼ਾਇਦ ਹਜੇ ਪਤਾ ਨਹੀਂ ਕੀ ਕੁਝ ਦਿਖਾਉਣ ਲੈ ਕੇ ਚੱਲੇ ਨੇ, ਤੇ ਜਿਹੜਾ ਕੁਝ ਵੀ ਹੋਊਗਾ ਬਾਈ ਨਾਲ ਤੁਹਾਡੀ ਗੱਲ ਕਰਾ ਦਿੰਦੇ ਆ। ਤੇ ਜਿਨ੍ਹਾਂ ਨੇ ਸਾਡੀਆਂ ਪਿਛਲੀਆਂ ਵੀਡੀਓ ਨਹੀਂ ਦੇਖੀਆਂ ਭਾਈ, ਉਹ ਜਾ ਕੇ ਜ਼ਰੂਰ ਚੈੱਕ ਕਰ ਲਿਓ। ਉਹਦੇ ਵਿੱਚ ਗਰਾਸ ਹੌਪਰ ਕਿਵੇਂ ਫੜਦੇ ਨੇ, ਜਿਹੜੇ ਹਰੇ ਘੋੜੇ ਨੇ, ਉਹਨਾਂ ਨੂੰ ਇਹ ਪੀਸ ਕੇ ਕੁੱਟ ਕੇ ਚਟਨੀ ਬਣਾ ਕੇ ਖਾਂਦੇ ਨੇ ਜਾਂ ਵੇਚਦੇ ਨੇ, ਉਹ ਆਪਾਂ ਫੜਨ ਗਏ ਸੀ। ਤੇ ਕੀੜੀਆਂ ਦੀ ਚਟਨੀ ਕਿਵੇਂ ਬਣਦੀ ਆ, ਉਹ ਚਟਨੀ ਬਣਾ ਕੇ ਇਹ ਲੋਕ ਖਾਂਦੇ ਨੇ ਤੇ ਉਹ ਕਿਵੇਂ ਬਣਦੀ ਆ, ਉਹ ਸਾਰਾ ਕੁਝ ਪਿਛਲੀਆਂ ਵੀਡੀਓ ਦੇ ਵਿੱਚ ਦਿਖਾਇਆ ਹੋਇਆ। ਅੱਜ ਦੀ ਵੀਡੀਓ ਦੇ ਵਿੱਚ ਵੈਸੇ ਮੈਨੂੰ ਪਤਾ ਲੱਗਿਆ ਸੀ ਵੀ ਇੱਕ ਤਾਂ ਚੂਹੇ ਫੜਨ ਵਾਲਾ ਪ੍ਰੋਸੈਸ ਕਰਨਾ, ਇੱਕ ਰਬੜ ਦੇ ਦਰਖਤ ਦੇਖਣੇ ਨੇ, ਇਹਨਾਂ ਦੇ ਘਰੇ ਮਸ਼ੀਨ ਵੀ ਜਿਹੜੀ ਅੱਗੇ ਰਬੜ ਦਾ ਪ੍ਰੋਸੈਸਿੰਗ ਕਰਦੀ ਹੈ, ਸਾਰਾ ਹਿਸਾਬ ਕਿਤਾਬ, ਤੇ ਇੱਕ ਦੋ ਚੀਜ਼ਾਂ ਨੇੜੇ ਤੇੜੇ ਹੋਰ ਨੇ ਦੇਖਣ ਵਾਲੀਆਂ। ਸਾਰਾ ਕੁਝ ਦਿਖਾਵਾਂਗੇ ਅੱਜ ਦੇ ਵਲੌਗ ਦੇ ਵਿੱਚ। ਐਨਕਾਂ ਊਨਕਾਂ ਲਾ ਲੀਆਂ, ਟੌਰਾਂ ਟੂਰਾਂ ਕੱਢ ਲੀਆਂ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ।
ਜਿਵੇਂ ਚੰਡੀਗੜ੍ਹ ਦੇ ਨੇੜੇ ਤੇੜੇ ਇੱਕ ਵੱਡਾ ਸ਼ਹਿਰ ਬਣ ਗਿਆ ਤੇ ਉਹਨੂੰ ਨਵੇਂ ਚੰਡੀਗੜ੍ਹ ਦਾ ਨਾਂ ਦੇਤਾ, ਉਵੇਂ ਹੀ ਜਿਹੜੇ ਪਿੰਡ ਦੇ ਵਿੱਚ ਆਪਾਂ ਰਾਤ ਰੁਕੇ ਹੋਏ ਆ ਨਾ, ਇਹ ਪਿੰਡ ਉਸ ਪਿੰਡ ਦਾ ਇੱਕ ਸਬ ਪਿੰਡ ਆ, ਸਮਝ ਗਏ? ਮਤਲਬ ਇੱਕ ਨਵਾਂ ਪਿੰਡ ਵਸਾਇਆ, ਛੋਟਾ ਪਿੰਡ ਵਸਾਇਆ। ਜਿਹੜੇ ਪਿੰਡ 'ਚ ਆਪਾਂ ਰਾਤ ਰੁਕੇ ਸੀ, ਉਹਦਾ ਨਾਮ ਸੀ ਰਾਜ਼ਾਫੀ, ਤੇ ਇਸ ਪਿੰਡ ਦਾ ਨਾਮ ਹੈਗਾ ਜੀ ਰਾਜਾਫੀ ਬਾਸਾ, ਮਤਲਬ ਨਵੀਂ ਬਸਤੀ ਬਣਾਈ ਆ। ਤੇ ਇੱਥੇ ਵੀ ਸਾਰੇ ਤਰ੍ਹਾਂ ਦੇ ਮਿਕਸ ਲੋਕ ਰਹਿੰਦੇ ਨੇ, Nagaland ਦੇ ਲੋਕ ਵੀ ਰਹਿੰਦੇ ਨੇ, ਨੇਪਾਲੀ ਵੀ ਰਹਿੰਦੇ ਨੇ, ਅਸਾਮ, ਬੰਗਾਲੀ, ਸਾਰੇ ਲੋਕ ਰਹਿੰਦੇ ਨੇ। ਪਰ ਪੱਕੇ ਇਸ ਪਿੰਡ ਦੇ ਵਿੱਚ ਸਿਰਫ Nagaland ਦੇ ਲੋਕ ਨੇ, ਬਾਕੀ ਸਾਰੀ ਦੁਨੀਆ ਇੱਥੇ ਕਿਰਾਏ ਤੇ ਰਹਿੰਦੀ ਹੈ। तो इधर वाली साइड वो बसा हुआ है सारा गांव?
हाँ, सारा।
कितनी होगी आबादी यहाँ की?
होगी।
जिस विलेज में हम रुके हैं, जो आपके वाला विलेज है, उससे ज़्यादा है या कम है?
तो थोड़ा तो कम होगा यार।
उससे कम होगा, है ना? यहाँ पे सारे Nagaland के लोग रहते हैं या मतलब नागा रहते हैं या फिर मिक्स हैं, चाहे बंगाल के चाहे असम के? मतलब यहाँ पे पक्के तो सिर्फ Nagaland के लोग ही होते हैं, ये मतलब ऐसे ही रहते हैं यहाँ पे, है ना? ठीक है, गांव में चलेंगे इधर वाली साइड?
इधर भी व्यू कर सकता है, इस तरफ भी है।
ठीक।
अच्छा, अच्छा।
ਠੀਕ ਹੈ। ਬਹੁਤ ਵਧੀਆ ਤੇ ਚੰਗੇ ਬੰਦੇ ਨੇ ਯਾਰ Nagaland ਦੇ। ਜਿਵੇਂ ਬਾਈ ਹੋਰੇ ਆਪਾਂ ਨੂੰ ਆਪਦੇ ਘਰੇ ਵੀ ਰੱਖ ਰਹੇ ਨੇ, ਰੋਟੀ ਪਾਣੀ ਦਾ ਵੀ ਇਹਨਾਂ ਨੇ ਪੂਰਾ ਇੰਤਜ਼ਾਮ ਕਰਕੇ ਦਿੱਤਾ, ਹਨਾ, ਤੇ ਆਪਾਂ ਨੂੰ ਘੁਮਾਉਣ ਵੀ ਲੈ ਕੇ ਆਏ ਨੇ। ਪੁਰਾਣੇ ਟਾਈਮਾਂ ਦੇ ਵਿੱਚ ਸੁਣਦੇ ਹੁੰਦੇ ਸੀ ਵੀ Nagaland ਦੇ ਵਿੱਚ ਤਾਂ ਭਾਈ ਲੋਕਾਂ ਨੂੰ ਐਵੇਂ ਕੱਚੇ ਹੀ ਖਾ ਜਾਂਦੇ ਨੇ, ਬੰਦਿਆਂ ਨੂੰ ਕੱਚੇ ਹੀ ਚੱਬ ਜਾਂਦੇ ਨੇ, ਪਰ ਕਿਸੇ ਟਾਈਮ ਇਹ ਚੱਬਦੇ ਵੀ ਰਹੇ ਨੇ। ਜਿਹੜੇ ਹੈੱਡ ਹੰਟਰ ਹੁੰਦੇ ਸੀ, ਉਹ ਸਿਰ ਸੁਰ ਵੱਢ ਲਿਆਉਂਦੇ ਹੁੰਦੇ ਸੀ ਲੋਕਾਂ ਦੇ, ਪਿਛਲੀਆਂ ਵੀਡੀਓ ਦੇ ਵਿੱਚ ਦਿਖਾਇਆ। ਹੁਣ ਇਹ ਕੁਝ ਨਹੀਂ ਕਰਦੇ, ਸਰਕਾਰ ਨੇ ਵੈਸੇ ਵੀ ਰੋਕ ਲਾਤੀ, ਨਵੀਂ ਜਿਹੜੀ ਪੀੜ੍ਹੀ ਆ ਉਹ ਨਹੀਂ ਕਰਦੀ। ਜਿਹੜੇ ਇਹਨਾਂ ਦੇ ਫੋਰ ਫਾਦਰ ਹੁੰਦੇ ਸੀ, तो सर, जैसे आपके जो पुराने फोर फादर थे, वो हेड हंटिंग करते थे, है ना?
हाँ।
तो वो अभी तो बंद कर रखा है सरकार ने।
हाँ, बंद करे।
अच्छा, तो हाँ।
आजकल तो एक एक को हम लोग क्या करेगा उसका, कैसे बोलेगा हम हिंदी?
मतलब बताओ, मतलब क्या कहना चाह रहे हो, कुछ हिंट दो।
प्यार।
अच्छा, मतलब अभी प्यार हो गया, मतलब वो वाला सीन नहीं है। आपस में इधर उधर गांव के साथ जो पहले दुश्मनी होती थी, वो भी भाई बहन की तरह रहते हैं सारे।
सब।
ठीक है। ते बाकी वो पहले ऐसा तो नहीं है कि हेड हंटिंग करते थे, वो बंदे को खाने खूने का रिवाज तो नहीं था कि खा भी जाते थे? ਅੱਛਾ, ਦੇਖੋ ਬਾਈ।
ਫਾਦਰ में था।
ਠੀਕ ਹੈ, ਫੋਰ ਫਾਦਰਾਂ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਪੁਰਾਣੇ ਜਿਹੜੇ ਦਾਦੇ ਪੜਦਾਦੇ ਜਾਂ ਬਜ਼ੁਰਗ ਜਾਂ ਉਹਨਾਂ ਤੋਂ ਵੀ ਪਹਿਲਾਂ ਦੀਆਂ ਪੀੜ੍ਹੀਆਂ ਸੀ, ਉਹ ਬੰਦਿਆਂ ਦੇ ਸਿਰ ਵੱਢਣ ਤੋਂ ਬਾਅਦ ਉਹਨਾਂ ਨੂੰ ਖਾ ਵੀ ਜਾਂਦੇ ਹੁੰਦੇ ਸੀ। ਅੱਜ ਕੱਲ੍ਹ ਕਹਿੰਦੇ ਅਸੀਂ ਪਿਆਰ ਨਾਲ ਰਹਿੰਦੇ, ਅੱਜ ਕੱਲ੍ਹ ਉਹ ਰਿਵਾਜ ਨਹੀਂ, ਪਰ ਇਹਨਾਂ ਦਾ ਲੋਕਲ ਖਾਣਾ ਪੀਣਾ ਜਿਹੜਾ ਹੈਗਾ ਉਹ ਇਹ ਖਾਂਦੇ ਰਹਿੰਦੇ ਨੇ। ਤੇ ਦੋ ਤਲਾਬ ਬਣੇ ਹੋਏ ਨੇ, ਇੱਕ ਆਹ ਤੇ ਇਧਰਲੇ ਪਾਸੇ ਇੱਕ ਇਹ। ਅਸਲ ਦੇ ਵਿੱਚ ਇਹ ਕਿਸੇ ਲੋਕਲ ਬੰਦੇ ਦਾ ਤੇ ਫਿਸ਼ਿੰਗ ਵਗੈਰਾ ਕਰ ਸਕਦੇ ਨੇ, ਪਰ ਕੋਈ ਬਾਹਰ ਦਾ ਬੰਦਾ ਆ ਕੇ ਇਹਦੇ ਵਿੱਚ ਜਾਲ ਪਾ ਕੇ ਫਿਸ਼ਿੰਗ ਹੋ ਗਈ, ਡੱਡੂ ਡੁੱਡੂ ਫੜਨ ਵਾਲਾ ਹਿਸਾਬ ਕਿਤਾਬ ਉਹ ਨਹੀਂ ਕਰ ਸਕਦਾ। ਮਤਲਬ ਜਿਹੜੇ ਬੰਦੇ ਦਾ ਇਹ ਪ੍ਰਾਈਵੇਟ ਹੈ, ਉਹਨੇ ਪੂਲ ਬਣਾਇਆ ਹੋਇਆ, ਇੱਕ ਟੋਭਾ ਬਣਾਇਆ ਹੋਇਆ, ਉਹੀ ਇੱਥੇ ਮੱਛੀਆਂ ਪਾਲ ਸਕਦਾ ਤੇ ਉਹੀ ਇੱਥੋਂ ਮੱਛੀਆਂ ਕੱਢ ਕੇ ਖਾ ਸਕਦਾ ਤੇ ਵੇਚ ਵੀ ਸਕਦਾ।
ਨੂੰ ਅਵਾਰਾ ਕੁੱਤੇ ਦੇਖਣ ਨੂੰ ਮਿਲ ਜਾਣਗੇ ਤੇ ਇੱਕ ਕੁੱਤਾ ਇਹਨਾਂ ਨੇ ਪਾਲਿਆ ਵੀ ਹੋਇਆ। ਜ਼ਰੂਰੀ ਨਹੀਂ ਹੈਗਾ ਵੀ ਇਹ ਖਾਂਦੇ ਹੀ ਨੇ, ਇਹ ਪਿਆਰ ਵੀ ਕਰਦੇ ਨੇ ਉਹਨਾਂ ਨੂੰ ਤੇ ਇਹਨਾਂ ਨੇ ਪਾਲੇ ਵੀ ਹੋਏ ਨੇ। ਉਹ ਜਿਹੜਾ ਵੋਡਾਫੋਨ ਵਾਲਾ ਹੱਚ ਵਾਲਾ ਕੁੱਤਾ ਹੁੰਦਾ, ਇਹਨੂੰ ਪੱਗ ਕਹਿੰਦੇ ਨੇ, ਉਹ ਕੁੱਤਾ ਇਹਨਾਂ ਨੇ ਆਪਦੇ ਘਰੇ ਪਾਲਿਆ ਹੋਇਆ। ਮਤਲਬ ਸਭ ਤਰ੍ਹਾਂ ਦੇ ਲੋਕ ਰਹਿੰਦੇ ਨੇ। ਪੁਰਾਣੀਆਂ ਪੀੜ੍ਹੀਆਂ ਖਾਂਦੀਆਂ ਵੀ ਸੀ ਤੇ ਨਵੀਆਂ ਪੀੜ੍ਹੀਆਂ ਪਿਆਰ ਵੀ ਕਰਦੀਆਂ ਨੇ। ਆਹ ਦੇਖੋ, ਕਿਉਂਕਿ ਦੀਮਾਪੁਰ ਦੇ ਵਿੱਚ ਜਦੋਂ ਘੁੰਮਦੇ ਆ ਨਾ, ਤਾਂ ਥਾਂ ਥਾਂ ਦੇ ਉੱਤੇ ਪੈਡੀਗਰੀ ਦੀਆਂ ਦੁਕਾਨਾਂ ਵੀ ਮਿਲਦੀਆਂ ਨੇ। ਜ਼ਰੂਰੀ ਨਹੀਂ ਹੈਗਾ ਬਈ ਇਹ ਸਾਰੇ ਖਾਂਦੇ ਹੀ ਨੇ, ਕੁਛ ਕੁ ਪਿਆਰ ਵੀ ਕਰਦੇ ਨੇ। ਇਹਦਾ ਚਿਹਰਾ ਦੇਖੋ ਤੁਸੀਂ, ਮਾਸੂਮ ਜਿਹਾ ਚਿਹਰਾ। ਹਾਂ, ਨਹੀਂ ਨਹੀਂ ਬਾਈ, ਤੈਨੂੰ ਨਹੀਂ ਖਾਂਦੇ, ਤੈਨੂੰ ਤਾਂ ਪਿਆਰ ਕਰਦੇ ਨੇ ਸਾਰੇ। ਕਿਸੇ ਹੋਰ ਲੋਕਲ ਦੇ ਆਪਾਂ ਘਰੇ ਆਏ ਆ ਤੇ ਇਹਨਾਂ ਕੋਲ ਯਾਰ ਥਾਂ ਬਹੁਤ ਖੁੱਲ੍ਹੀ ਖੁੱਲ੍ਹੀ ਆ, ਬਹੁਤ ਵੱਡੇ ਵੱਡੇ ਵਿਹੜੇ ਨੇ, 400-400, 500-500 ਗਜ ਇਹਨਾਂ ਕੋਲ ਨਾਰਮਲ ਥਾਂ। ਉਹ ਪਿੱਛੇ ਤੱਕ ਇਹਨਾਂ ਦਾ ਘਰ ਫੈਲਿਆ ਹੋਇਆ। ਜਿੱਥੇ ਆਪਾਂ ਜਿਹੜੇ ਘਰ ਰੁਕੇ ਆ ਨਾ, ਉਹ ਵੀ ਘਰ ਬਹੁਤ ਵੱਡੀ ਥਾਂ ਦੇ ਵਿੱਚ ਆ। ਤੇ ਆ ਇੱਥੇ ਅੰਬ ਦੇ ਦਰਖਤ ਲੱਗੇ ਹੋਏ ਨੇ, ਹਨਾ। ਆ ਮੁਰਗੀਆਂ ਕੁੱਕੜ ਪਾਲੇ ਹੋਏ ਨੇ, ਇਹ ਖਾਣ ਵਾਸਤੇ ਨੇ, ਇਹਨਾਂ ਨਾਲ ਇਹਨਾਂ ਦਾ ਕੋਈ ਪਿਆਰ ਨਹੀਂ। ਤੇ ਕਿਉਂਕਿ ਇਹ ਅਸਲ ਦੇ ਵਿੱਚ ਨਾ ਲੋਕ ਇਹਨਾਂ ਨੇ ਚਿਕਨ ਖਾਣਾ ਹੀ ਖਾਣਾ। ਜਿਵੇਂ ਆਪਣੇ ਵਰਗੇ ਲੋਕਾਂ ਨੂੰ ਆਦਤ ਹੁੰਦੀ ਹੈ, ਜੇ ਮੈਨੂੰ ਬਹੁਤ ਜ਼ਿਆਦਾ ਆਦਤ ਆ ਵੀ ਮੈਂ ਨਾ ਦਹੀਂ ਦਾ ਬਹੁਤ ਸ਼ੌਕੀਨ ਆ ਵੱਡੇ ਲੈਵਲ ਤੇ। ਇੱਧਰ ਤਾਂ ਚੱਲ ਨਹੀਂ ਮਿਲਦੀ, ਐਡਜਸਟ ਕਰਨਾ ਪੈਂਦਾ। ਨਹੀਂ ਹੋ ਸਕੇ ਨਾ ਮੈਂ ਤਿੰਨੇ ਟਾਈਮ ਦਹੀਂ ਖਾਣਾ ਤੇ ਰਾਤ ਨੂੰ ਵੀ ਖਾਣਾ। ਤਾਂ ਇਹਨਾਂ ਵਾਸਤੇ ਜਿਹੜਾ ਚਿਕਨ ਆ ਨਾ, ਉਹ ਇੱਕ ਤਰ੍ਹਾਂ ਦਾ ਦਹੀਂ ਹੋਈ ਆ ਇਹਨਾਂ ਦੀ। ਜਿਵੇਂ ਮੈਂ ਜਿੰਨਾ ਕੁ ਦਹੀਂ ਨੂੰ ਪਿਆਰ ਕਰਦਾ, ਚਿਕਨ ਨੂੰ ਪਿਆਰ ਕਰਦੇ ਨੇ। ਸਵੇਰੇ, ਦੁਪਹਿਰੇ, ਸ਼ਾਮ ਇਹਨਾਂ ਨੇ ਖਾਣਾ ਹੀ ਖਾਣਾ ਉਹ, ਠੀਕ ਆ। ਤੇ ਇੱਕ ਇਹਨਾਂ ਦਾ ਹਿੱਸਾ ਹੀ ਆ ਯਾਰ ਉਹ। ਆਪਣਾ ਤਾਂ ਜਿਵੇਂ ਜੇ ਲੋਕ ਖਾਂਦੇ ਵੀ ਨੇ ਤਾਂ ਉਹ ਟ੍ਰੈਡੀਸ਼ਨਲ ਖਾ ਲੈਂਦੇ ਨੇ, ਕੋਈ ਪ੍ਰਾਹੁਣਾ ਆ ਗਿਆ ਤਾਂ ਬਣਾ ਲਿਆ, ਜਾਂ ਕਿਸੇ ਪਾਰਟੀ ਕਰਨ ਚਲੇ ਗਏ ਉੱਥੇ ਖਾ ਲਿਆ। ਮਤਲਬ ਇਹ ਨਹੀਂ ਵੀ ਘਰੇ ਸੀਟੀਆਂ ਹੀ ਵੱਜੀ ਜਾਂਦੀਆਂ ਨੇ। ਇੱਥੇ ਘਰੇ ਸੀਟੀਆਂ ਵੱਜਦੀਆਂ ਹੀ ਰਹਿੰਦੀਆਂ ਨੇ, ਇੱਥੇ ਇਹ ਹਿਸਾਬ ਕਿਤਾਬ ਆ। ਤੇ ਆਹ ਬੱਕਰੀਆਂ, ਬੱਕਰੀ ਦਾ ਮੀਟ ਇੱਧਰਲੇ ਪਾਸੇ ਬਹੁਤ ਵੱਡੇ ਲੈਵਲ ਤੇ ਮਹਿੰਗਾ। ਆਹ ਕਿਸੇ ਦਾ ਬਈ ਘਰ ਬਣਿਆ ਹੋਇਆ, ਪਤਾ ਨਹੀਂ। ਇਹ ਕਿਆ ਚੀਜ਼ ਹੈ ਸਰ? ਤੇ ਇਹ ਭਾਈ ਇੱਥੋਂ ਦੇ ਕਿਸੇ ਅਮੀਰ ਬੰਦੇ ਦਾ ਘਰ ਆ। ਤੇ ਬਾਈ ਹੋਰੇ ਕਹਿੰਦੇ ਵੀ ਇੱਥੇ ਉਹ ਰਹਿੰਦਾ ਨਹੀਂ ਹੈਗਾ, ਕੋਹੀਮਾ 'ਚ ਰਹਿੰਦਾ, ਪਰ ਇੱਥੇ ਆਪਦਾ ਉਹਨੇ ਘਰ ਬਣਾ ਕੇ ਛੱਡਿਆ ਹੋਇਆ। ਤੇ ਘਰ ਦੇ ਬਾਹਰ ਨਾ ਉੱਥੇ ਮਿਥੁਨ ਦਾ ਆਰਟੀਫੀਸ਼ੀਅਲ ਮੂੰਹ ਟੰਗਿਆ ਹੋਇਆ। सर, जैसे अरुणाचल में मुझे पता है कि उन लोगों का ट्रेडिशनल जानवर जो है वो मिथुन है, तो आप लोगों का क्या है?
हम लोग का भी मिथुन।
आपका भी मिथुन ही है। तो इसको शादी के वक्त जो लेन देन करते हैं वो मिथुन का होता है, है ना?
पहले होता था।
हाँ, अभी?
आजकल तो थोड़ा कम हो चुका है क्योंकि हम लोग शॉर्ट हो रहा है ना फार्म में।
अच्छा, मतलब मिथुन शॉर्ट हो रहे हैं।
हाँ, इसलिए वो थोड़ा कम कर रहे हैं।
अच्छा, मतलब लड़के वाले लड़की वालों को पहले मिथुन देते थे, तो मिथुन को सैक्रिफाइस भी करते थे, तो उसको खाते भी थे, है ना वो सारे। अच्छा, तो अभी कम हो रहा है वो?
हाँ, इसलिए वो छोड़ दिया। अभी कौन पालेगा? गवर्नमेंट ही उसको मदद करके पालने देगा।
अच्छा।
लेकिन काट नहीं पाएगा।
अच्छा, मतलब पालने के लिए आपको मतलब फैसिलिटी मिलेगी गवर्नमेंट की तरफ से भी, हाँ। पर उसको आप काट के खा नहीं सकते।
नहीं।
तो इसका फायदा क्या है फिर इसका, और क्या करता है ये?
अभी तो नहीं खाता है क्योंकि फाइन होता है अभी तो खाने से।
तो वैसे ऐसे आवारा छोड़ रखे हैं। अच्छा, तो
जो अभी वो कुत्ते खाते हैं ना लोग, हाँ। वो भी फाइन होता है।
अच्छा, कुत्ते खाने से भी फाइन होता है, ठीक है। तभी हम उस मार्केट में गए थे ना, दीमापुर वाली में, तो उन्होंने हमें बोला था कि हमारी वीडियो मत बनाओ, क्योंकि उनको शायद लगता हो कि कहीं इशू ना हो जाए, है ना?
वो लोग फंस जाता है ना।
ठीक है। तो अभी फिर शादी में क्या देते हो? जैसे पहले लड़की वालों को देते थे, अभी कुछ?
वो हम लोग का स्पेशल तो सुअर है।
सुअर हो गया, ठीक है। अच्छा, वो ही खाते हो।
और वेजिटेबल, फिश फ्राई।
तो अगर मिथुन जो है, अगर आप नहीं उसको सैक्रिफाइस वगैरह कर रहे, तो उसका और काम क्या है यहाँ पे? बस आवारा घूमता है फिर वो?
वो फार्म में ही होगा और किसी किसी का घर में होगा, वो गवर्नमेंट दिया हुआ ना।
ठीक है, ठीक है।
वो तो जंगल में पालता है, लेकिन ज्यादा लोग ना यहाँ ऐसा।
आपकी शादी हो गया?
नहीं।
ਠੀਕ ਹੈ, ਚਲੋ ਜੀ, ਇਹ ਇਨਫੋਰਮੇਸ਼ਨ ਸੀ ਮਿਥੁਨ ਨੂੰ ਲੈ ਕੇ। ਪੁਰਾਣੇ ਟਾਈਮਾਂ ਦੇ ਵਿੱਚ ਸੈਕਰੀਫਾਈਸ ਕਰਦੇ, ਅੱਜ ਕੱਲ੍ਹ ਬਾਈ ਕਹਿੰਦਾ ਵੀ ਸਰਕਾਰ ਨੇ ਰੋਕ ਲਾ ਰੱਖੀ ਆ ਤੇ ਕੁੱਤੇ ਵੀ ਖਾਂਦੇ ਨੇ, ਪਰ ਕੁੱਤੇ ਦੇ ਖਾਣ ਤੇ ਵੀ ਰੋਕ ਲਾ ਰੱਖੀ ਆ, ਦੋ ਨੰਬਰ 'ਚ ਚੱਲੀ ਜਾਂਦਾ। ਜਿਵੇਂ ਇਲੀਗਲ ਦਾਰੂ ਵੇਚਣ ਤੇ ਵੀ ਸਰਕਾਰ ਨੇ ਰੋਕ ਲਾਈ ਹੋਈ ਆ, ਪਰ ਇਲੀਗਲ ਦਾਰੂ ਵਿਕੀ ਜਾਂਦੀ ਆ ਨਾ, ਉਹੀ ਕੰਮ ਆ ਬਸ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਡਰੈਗਨ ਫਰੂਟ ਦੀ ਖੇਤੀ ਦੇ ਵਿੱਚ। ਜਿੰਨੇ ਵੀ ਤੁਸੀਂ ਆਹ ਇੱਥੇ ਪਿੱਲਰ ਬਣਾ ਕੇ ਇਹਨਾਂ ਦੇ ਉੱਤੇ ਕੈਕਟਸ ਵਰਗੇ ਜਿਵੇਂ ਪੱਤੇ ਨੇ ਨਾ, ਉਵੇਂ ਦੇ ਪੱਤੇ ਨੇ ਡਰੈਗਨ ਫਰੂਟ ਦੇ। ਹਾਂ, ਤੇ ਵੈਸੇ ये यहाँ पे लगा है ना?
अभी पका नहीं।
अभी पका नहीं है, तो जब ये पक जाएगा, लाल हो जाएगा, है ना?
लाल हो जाएगा।
तो जो एक ड्रैगन फ्रूट अंदर से वाइट होता है, एक अंदर से लाल होता है, तो ये पिंक वाला है, ठीक है।
पिंक वाला होगा।
तो कौन सा ज़्यादा अच्छा होता है, वाइट वाला या रेड वाला?
ये टेस्ट सेम ही होगा मेरा हिसाब से, कलर ही थोड़ा चेंज होगा।
ਠੀਕ ਹੈ। ਬਾਕੀ ਬਾਈ ਨੇ ਕਿਹਾ ਵੀ ਇਹ ਜਿਹੜੀ ਖੇਤੀ ਆ ਨਾ, ਇਹ ਚਾਈਨਾ ਦੀ ਆ, ਪਰ Nagaland ਦੀ ਧਰਤੀ ਦੀ ਮਿੱਟੀ ਦੇ ਵਿੱਚ ਉਹੋ ਜਿਹੇ ਤੱਤ ਹੈਗੇ ਨੇ ਵੀ ਇੱਥੇ ਡਰੈਗਨ ਫਰੂਟ ਉੱਗ ਜਾਂਦਾ। ਆਹ ਦੇਖੋ, ਇੱਥੇ ਵੀ ਡਰੈਗਨ ਫਰੂਟ ਲੱਗਿਆ ਹੋਇਆ। ਵੈਸੇ ਤਾਂ ਇਹ ਫਲ ਕੋਸਟਲੀ ਆ, Nagaland ਦੇ ਵਿੱਚ ਖੇਤੀ ਹੋਣ ਕਰਕੇ ਇੱਥੇ ਸਸਤਾ ਮਿਲ ਜਾਂਦਾ, ਪਰ ਜੇ ਇਹਨੂੰ ਆਪਾਂ ਐਕਸਪੋਰਟ ਕਰਾਂਗੇ ਆਪਣੇ ਪੰਜਾਬ ਵਾਲੇ ਪਾਸੇ ਜਾਂ ਹੋਰ, ਉੱਥੇ ਆਪਾਂ ਨੂੰ ਪਤਾ ਵੀ ਕੀ ਰੇਟ ਚੱਲਦਾ, 100-100 ਰੁਪਈਆ ਇੱਕ ਡਰੈਗਨ ਫਰੂਟ ਦਾ। ਮਹਿੰਗਾ ਵੀ ਹੋ ਸਕਦਾ, ਕਿਉਂਕਿ ਮੈਂ ਕਦੇ ਖਾਧੇ ਨਹੀਂ ਇੰਨੇ ਮਹਿੰਗੇ ਫਰੂਟ। ਬਾਕੀ ਬਾਈ ਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਕਿਹੜੇ ਸੀਜ਼ਨ ਦੇ ਵਿੱਚ ਇਹ ਉੱਗਦੇ ਨੇ, ਕਿਵੇਂ ਉੱਗਦੇ ਨੇ, ਕਿੰਨਾ ਕੁ ਪਾਣੀ ਚਾਹੀਦਾ, ਕਿਹੋ ਜਿਹਾ ਮੌਸਮ ਚਾਹੀਦਾ, ਇਹੋ ਜਿਹੀਆਂ ਗੱਲਾਂ ਨਾਰਮਲ ਮੈਂ ਪੁੱਛੀਆਂ। ਬਾਈ ਕਹਿੰਦਾ ਵੀ ਮੈਨੂੰ ਇਹਦੇ ਬਾਰੇ ਕੋਈ ਆਈਡੀਆ ਨਹੀਂ ਹੈਗਾ। ਤੇ ਉਹ ਦੂਰ ਤੱਕ ਸਾਰੀ ਖੇਤੀ ਡਰੈਗਨ ਫਰੂਟ ਦੀ ਆ। हाँ।
कटिंग करके उसका वो ब्रांच है ना, थोड़ा कटिंग कर देगा तो गिर जाएगा वो।
हाँ। ठीक है।
दूसरा नया निकलेगा।
जैसे चाय पत्ती की तरह हो गया।
हाँ, हाँ।
अच्छा, उसका पत्ता तोड़ते हैं बार बार, वो होता रहता है।
हाँ,
ठीक है। ਇਹ ਇੱਕ ਵਾਰੀ ਲਾਉਣਾ ਪੈਂਦਾ। इसकी उम्र वैसे क्या होती है, मैक्सिमम टू मैक्सिमम कितना ये चलता है? कभी ना कभी तो दोबारा लगाना ही पड़ता होगा, जैसे चाय पत्ती का। ऐसा नहीं है, बस एक बार लगा दिया, सारी उम्र का ही हो गया।
हाँ, हाँ।
ठीक।
अच्छा से देखना चाहिए लेकिन।
हाँ।
पानी सब ठीक ठाक देना चाहिए ना।
हाँ।
इसलिए बाहर टैंकर रखा हुआ है।
ठीक है।
पाइप सप्लाई करेगा बाद में।
पानी देने के लिए।
ਠੀਕ ਹੈ। ਚਾਹ ਪੱਤੀ ਦੇ ਬੂਟਿਆਂ ਵਰਗਾ ਬਾਈ ਨੇ ਕਿਹਾ ਵੀ ਇੱਕ ਵਾਰੀ ਲੱਗ ਗਿਆ ਤਾਂ ਜਿਵੇਂ ਉਹਦੇ ਉੱਤੇ ਆਪਾਂ ਪੱਤੇ ਤੋੜ ਲੈਣੇ, ਨਵੇਂ ਨਵੇਂ ਪੱਤੇ ਆਉਂਦੇ ਰਹਿੰਦੇ ਨੇ। ਤਾਂ ਇੰਨੀ ਕੁ ਇਨਫੋਰਮੇਸ਼ਨ ਬਾਈ ਹੋਰਾਂ ਕੋਲ ਹੈਗੀ ਸੀ। ਬਾਕੀ ਜੇ ਕਿਸੇ ਨੇ ਪਹਿਲਾਂ ਡਰੈਗਨ ਫਰੂਟ ਦੀ ਖੇਤੀ ਬਾਰੇ ਸੁਣਿਆ ਤਾਂ ਜਰੂਰ ਕਮੈਂਟ ਕਰ ਦਿਓ, ਹਨਾ। ਇੱਧਰਲੇ ਪਾਸੇ ਹੀ ਹੁੰਦੀ ਆ ਇਹ। ਤੇ ये असल में चाइना का है, है ना, ये फ्रूट असल में dragon fruit?
Dragon fruit मेरा हिसाब से चाइना से ही है।
ठीक है, तो यहाँ पे पहले भी नहीं था यहाँ पे, बाद में होने लगा है।
यहाँ पहले से नहीं था तो। बाद में हम लोग लेकर आके ऐसे लोग फार्म में जाके देखता है ना बाहर से।
हाँ।
तो वहाँ से आइडिया लेके
आइडिया लेके आया वो यहाँ से और यहाँ पे उगाया और उग गया।
वहाँ से लेकर आया उसका वो बीज।
बीज। ठीक है।
बाहर से आया होगा, पहले तो हम लोग नहीं सुनता है।
तो वैसे यहाँ पे पहले खेती होती थी कभी पुराने टाइमों में, जैसे आपके फोरफादर होते थे तब कुछ उगाते थे?
चावल।
चावल।
गम चावल जैसा।
हाँ, गम चावल।
वो लोग उगाते थे।
हाँ।
ऐसा ही है। और वो नारकोल लोग पहले भी उगाते थे, तामुल।
तामुल वगैरह। अच्छा, मतलब अभी थोड़ी सब्जियां ज़्यादा होने लगी हैं यहाँ पे, है ना? तो पहले भी ज़्यादा होती थी।
सब्जी तो ज्यादा होता है।
ਠੀਕ ਹੈ, ਖੇਤੀਬਾੜੀ ਇਹ ਲੋਕ ਪਹਿਲਾਂ ਕਰਦੇ ਰਹੇ ਨੇ, ਪਰ ਜਿਹੜਾ ਅਚਾਰ ਦੇ ਰੂਪ 'ਚ ਇਹ ਵਰਤਦੇ ਨੇ ਮੀਟ ਵਾਲਾ ਹਿਸਾਬ ਕਿਤਾਬ, ਉਹ ਇਹਨਾਂ ਦਾ ਸ਼ੁਰੂ ਤੋਂ ਹੁਣ ਤੱਕ ਚੱਲਦਾ ਆ ਰਿਹਾ। ਤੇ ਜੇ ਇਸ ਡਰੈਗਨ ਫਰੂਟ ਦੀ ਖੇਤੀ ਦਾ ਆਈਡੀਆ ਲਾਈਏ ਨਾ, ਇੱਥੋਂ ਤੋਂ ਲੈ ਕੇ ਉਹ ਪਿੱਛੇ ਤੱਕ, ਇਹ ਮੈਨੂੰ ਲੱਗਦਾ ਵੀ 1.25 ਕਿੱਲੇ ਦੇ ਵਿੱਚ ਇਹ ਘੱਟੋ ਘੱਟ ਡਰੈਗਨ ਫਰੂਟ ਇਹਨਾਂ ਨੇ ਬੀਜਿਆ ਹੋਇਆ। ਸਾਹਮਣੇ ਉਹਨਾਂ ਨੇ ਪਾਣੀ ਦੀਆਂ ਟੈਂਕੀਆਂ ਰੱਖੀਆਂ ਨੇ। ਪਾਣੀ ਦੀ ਇਹਨੂੰ ਲੋੜ ਘੱਟ ਹੀ ਪੈਂਦੀ ਹੋਊਗੀ, ਕਿਉਂਕਿ ਚਾਰ ਟੈਂਕੀਆਂ ਹੀ ਨੇ ਸਾਰੀਆਂ, ਤਾਂ ਮੈਨੂੰ ਲੱਗਦਾ ਵੀ ਜ਼ਿਆਦਾ ਪਾਣੀ ਦੀ ਲੋੜ ਪੈਂਦੀ ਹੋਣੀ। ਬੇਲ ਵਾਂਗੂ ਤਾਹਾਂ ਚੜ੍ਹਦਾ ਆ। ਇਹਨਾਂ ਨੇ, ਤੁਹਾਨੂੰ ਮੈਂ ਦਿਖਾਵਾਂ, ਸੀਮੈਂਟ ਵਾਲੇ ਪਿੱਲਰ ਇਹਨਾਂ ਨੇ ਕਿਹੋ ਜਿਹੇ ਬਣਾਏ ਨੇ। ਆਹ ਦੇਖੋ, ਆ ਇਹਦੇ ਵਿੱਚ ਦੀ ਇਹਨਾਂ ਨੇ ਇਹਦੇ ਪੱਤੇ ਬਾਹਰ ਕੱਢਦੇ ਨੇ, ਹਨਾ, ਵੀ ਥੱਲੇ ਡਿੱਗੇ ਨਾ ਇਹ। ਐਵੇਂ ਇਹਨਾਂ ਦੇ ਢਾਂਚੇ ਤਿਆਰ ਕੀਤੇ ਹੋਏ ਨੇ ਸਰੀਆ ਸੁਰੀਆ ਪਾ ਕੇ। ਤੇ ਇੱਕ ਵਾਰ ਲੱਗ ਗਿਆ ਇਹ, ਬਾਰ-ਬਾਰ ਮਤਲਬ ਉਹ ਤੋਂ ਇਹ ਕੰਮ ਲਈ ਜਾਂਦੇ ਨੇ, ਮਤਲਬ ਇਹਦੀ ਜੜ ਨਹੀਂ ਪੱਟਦੇ ਹੋਣੇ। ਹੁਣ ਬੀਜ ਹੀ ਲੱਗਦਾ ਇਹਦਾ। ਉੱਤੋਂ ਪੱਤੇ ਤੋੜ ਤੇ ਡਰੈਗਨ ਫਰੂਟ ਤੋੜ ਲਿਆ, ਜਾਂ ਡਰੈਗਨ ਫਰੂਟ ਜਦੋਂ ਪੱਕ ਗਿਆ, ਭਾਰੀ ਹੋ ਜਾਂਦਾ, ਥੱਲੇ ਡਿੱਗ ਪੈਂਦਾ, ਫਿਰ ਜਿਹੜੇ ਦੁਬਾਰੇ ਪੱਤੇ ਨੇ ਉਹ ਫੇਰ ਉੱਗ ਜਾਂਦੇ ਨੇ, ਉਹਨਾਂ ਦੇ ਉੱਤੇ ਫੇਰ ਡਰੈਗਨ ਫਰੂਟ ਲੱਗ ਜਾਂਦਾ। ਤੇ ਇਹ ਸੀਨ ਆ ਇੱਥੇ, ਤੇ ਅਮੀਰ ਬੰਦੇ ਦੇ ਕੰਮ ਨੇ।
वो गाय का।
हाँ, मतलब खाद की तरह यूज, गाय का गोबर वगैरह जो कुछ हो गया है ना, खाद के रूप में यूज करते हो, ठीक है। ਤੇ ਬਾਕੀ ਡਰੈਗਨ ਫਰੂਟ ਦੀ ਖੇਤੀ ਵਾਸਤੇ ਯਾਰ ਮੌਸਮ ਵੀ ਥੋੜ੍ਹਾ ਜਿਹਾ ਠੀਕ ਠਾਕ ਚਾਹੀਦਾ, ਜ਼ਿਆਦਾ ਗਰਮੀ ਨਹੀਂ ਚਾਹੀਦੀ। ਤੇ ਇੱਧਰਲੇ ਪਾਸੇ ਮੌਸਮ ਇਹਦਾ ਅਨੁਕੂਲ ਆ। ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਗਰਮੀ ਪੈਂਦੀ ਆ, ਉੱਥੇ ਇਹ ਚੀਜ਼ਾਂ ਸਰਵਾਈਵ ਨਹੀਂ ਕਰਨਗੀਆਂ। ਤੇ ਇਹ ਕਹਿੰਦੇ ਵੀ ਇਹ ਖੇਤੀ ਭਾਈ ਉੱਧਰੋਂ ਹੀ ਸਾਡਾ ਕੋਈ ਪੁਰਖਾ ਗਿਆ, ਬੀਜ ਬੂਜ ਲੈ ਕੇ ਆਇਆ ਤੇ ਉਹਨੇ ਇੱਧਰ ਰਿਵਾਜ ਤੋਰਤਾ ਖੇਤੀ ਦਾ, ਤੇ ਹੋਣ ਵੀ ਲੱਗ ਗਈ।
ਇਧਰਲੇ ਪਾਸੇ ਭਈ ਝੋਟੇ ਨੇ, ਕੁਛ ਨਾ ਕੁਛ ਕਰਦੇ ਰਹਿੰਦੇ ਨੇ ਸਾਰੀ ਦਿਹਾੜੀ। ਤੇ ਬਾਈ ਕਹਿੰਦਾ ਵੀ ਹੁਣੇ ਆਂਟੀਆਂ ਆਈਆਂ ਨੇ, ਹੰਟਿੰਗ ਕਰਕੇ ਲੈ ਕੇ ਆਈਆਂ ਨੇ। ਤੇ ਹੰਟਿੰਗ ਦੇ ਵਿੱਚ ਕੀ ਆ?
मछली।
अच्छा, मछली है। ये सारी मछली है? छोटे छोटे कीड़े भी हैं, है ना? और?
हाँ, कीड़े भी हैं।
ठीक है। और क्या हंट किया? भाग भूग ना जाए कोई जानवर, हैं? ऐसे तो नहीं भागेगा आंटी?
<laughs> জানুয়ারি তো খুলে নিয়ে ঢুকাই দিলে ভালো আসলে।
इसमें क्या है? ये क्या चीज है?
ये हम लोग नाम बताने से भी आप लोग नहीं जानेंगे।
आप उठा सकते हो हाथ पे?
भाई, ये क्या है?
उठाना यार।
ये कैसा कीड़ा है?
ਅੱਛਾ, ਕਾਕਰੋਚ ਵਰਗਾ ਯਾਰ ਇਹ ਵੱਡਾ ਸਾਰਾ। ਅੱਛਾ, ਆ ਵੀ ਨੇ।
ये भी कोई अलग कीड़े हैं।
ठीक है। ये अलग अलग सब्जी बनेगी या मिक्स वेज बनेगा इसका? अलग अलग बनेगा। 5-7 दिन चलाओगे अच्छे से, हैं?
अभी अभी रिसेंटली पकड़ के लेके आया भाई।
ठीक है। ਮੱਛੀਆਂ, ਉਹ ਵੱਡੇ ਵੱਡੇ ਕਾਕਰੋਚ ਜਿਹੇ ਤੇ ਕੀੜੇ ਜਿਹੇ। ਕਹਿੰਦੇ ਸੀ ਇੱਕ ਰਾਤ 'ਚ ਹੀ ਖਾ ਜਾਵਾਂਗੇ, ਲਾ ਲੂ ਕੇ ਖਾਣ ਵਾਲਾ ਹਿਸਾਬ ਕਿਤਾਬ ਨਹੀਂ ਹੈ, ਬੁਰਕੀ ਭਰ ਕੇ ਖਾਣਗੇ। ਇੱਕ ਰਾਤ ਦਾ ਭੋਜਨ ਆ ਸਾਰਾ ਇਹਨਾਂ ਦਾ। ਆਓ ਦੇਖੋ, ਮਿਕਸ ਵੈਜ ਹੀ ਤਿਆਰ ਹੁੰਦੀ ਹੈ ਫਿਰ। जब इसको, ਅੱਛਾ, ਜਿਹੜੀ ਯਾਰ ਆਂਟੀ ਉਹ ਸਿਰ ਤੇ, ਅੱਛਾ, ਆਂਟੀ ਉਹ ਟੋਕਰੀ ਲੈ ਕੇ ਜਾ ਰਹੀ ਹੈ, ਛਾਨਣੀ ਵਰਗੀ ਆ, ਉਹਨੂੰ ਪਾਣੀ ਦੇ ਵਿੱਚ ਡੇਗ ਕੇ उसको ऐसे हिला हिला के, तो कौन सा पकड़ते हैं जानवर उससे? कोई भी आ गया?
कोई भी, मछली भी आता है।
मछली भी आ जाता है। ਠੀਕ ਹੈ ਬਾਈ, ਝਾਰਨੇ ਦਾ ਕੰਮ ਲੈਂਦੇ ਨੇ ਟੋਕਰੀਆਂ ਤੋਂ। ਤੇ ਉਸੇ ਪਿੰਡ 'ਚ ਹੁਣ ਆਪਾਂ ਦੁਬਾਰੇ ਮੁੜ ਆਏ ਆ। ਇਧਰਲੇ ਪਾਸੇ ਟਾਵਰ ਲੱਗਿਆ ਹੋਇਆ। ਬਾਈ ਨੇ ਕਿਹਾ ਵੀ ਇਹ ਟਾਵਰ ਸਾਡੇ ਪਿੰਡਾਂ ਦੇ ਵਿੱਚ ਨਹੀਂ ਲਾ ਸਕਦੇ ਅਸੀਂ। ਇਹਨਾਂ ਨੂੰ ਕਿਹਾ ਹੋਇਆ, ਜੇ ਟਾਵਰ ਲਾਉਣਾ ਤਾਂ ਕਿਸੇ ਖੁੱਲ੍ਹੇ ਏਰੀਏ ਦੇ ਵਿੱਚ ਲਾਓ ਜਾਂ ਫਿਰ ਜਿਹੜੇ ਪਿੰਡ ਦੇ ਵਿੱਚ ਆਬਾਦੀ ਘੱਟ ਆ ਜਾਂ ਪਿੰਡ ਤੋਂ ਬਾਹਰ ਲਾਓ ਟਾਵਰ। ਇਹ ਕਹਿੰਦੇ ਨੇ ਵੀ ਇਹਦੇ ਵਿੱਚੋਂ ਰੇਡੀਏਸ਼ਨ ਨਿਕਲਦੀਆਂ ਨੇ, ਸਾਡੇ ਤੇ ਅਸਰ ਕਰਦੀਆਂ ਨੇ ਚੀਜ਼ਾਂ। ਇਹ ਬੰਦਿਆਂ ਦਾ ਏਕਾ ਵੀ ਬਹੁਤ ਆ ਯਾਰ ਇੱਥੇ। ਇਹ ਨਹੀਂ ਹੈਗਾ ਵੀ ਕਿਸੇ ਨੂੰ ਪੈਸੇ ਦਿੱਤੇ ਤੇ ਬੰਦੇ ਨੇ ਕਿਹਾ ਵੀ ਮੈਂ ਪੈਸੇ ਲੈ ਲਏ, ਮੇਰੀ ਜ਼ਮੀਨ ਆ, ਮੈਂ ਜੋ ਮਰਜ਼ੀ ਕਰਾਂ, ਵੀ ਮੇਰੀ ਜ਼ਮੀਨ ਤੇ ਤੁਸੀਂ ਟਾਵਰ ਲਾਉਣਾ ਲਾ ਦਿਓ। ਕਿਉਂਕਿ ਜਦੋਂ ਟਾਵਰ ਕਿਸੇ ਦੀ ਜ਼ਮੀਨ ਤੇ ਲੱਗਦਾ ਨਾ, ਤਾਂ ਉਹਨੂੰ ਪੈਸੇ ਜਾਂ ਰੈਂਟ ਦਿੱਤਾ ਜਾਂਦਾ। ਤਾਂ ਇੱਥੇ ਲੋਕਾਂ ਦਾ ਏਕਾ ਬਹੁਤ ਆ, ਇੱਥੇ ਪੈਸਿਆਂ ਪੂਸਿਆਂ ਦਾ ਮਤਲਬ ਨਹੀਂ। ਇਹ ਕਹਿੰਦੇ ਸਾਡੇ ਪਿੰਡ 'ਚ ਲੱਗਣਾ ਨਹੀਂ ਚਾਹੀਦਾ ਤਾਂ ਨਹੀਂ ਲੱਗਣਾ ਚਾਹੀਦਾ, ਪਿੰਡੋਂ ਬਾਹਰ ਲਵਾਇਆ ਹੋਇਆ। ਤਾਂ ਕਰਕੇ ਜਿਹੜੇ ਪਿੰਡ ਦੇ ਵਿੱਚ ਆਪਾਂ ਰੁਕੇ ਹੋਏ ਆ, ਉਹ ਇੱਥੋਂ ਕਿਲੋ 1.5 ਕਿਲੋਮੀਟਰ ਆ ਤੇ ਉੱਥੇ ਰੇਂਜ ਘੱਟ ਆ। ਸਾਹਮਣੇ ਇੱਧਰਲੇ ਪਾਸੇ ਜਿਹੜੀ ਆਹ ਹੱਟ ਜਿਹੀ ਬਣੀ ਹੋਈ ਆ, ਅਸਲ ਦੇ ਵਿੱਚ ਇਹ ਮੰਡੀ ਲਾ ਲਓ ਇਹਨਾਂ ਦੀ। ਜਦੋਂ ਚੌਲ ਚੂਲ ਇੱਥੇ ਕੱਟ ਲੈਂਦੇ ਨੇ ਇਹ, ਤਾਂ ਇਹਦੇ ਵਿੱਚ ਲਿਆ ਕੇ ਰੱਖ ਦਿੰਦੇ ਨੇ। ਇੱਥੇ ਇਹਨਾਂ ਦਾ ਹਿਸਾਬ ਕਿਤਾਬ ਚੱਲਦਾ ਮੰਡੀ ਵਾਲਾ। ਇੱਧਰਲੇ ਪਾਸੇ ਇੱਕ ਹੋਟਲ ਬਣਿਆ ਹੋਇਆ, ਇੱਧਰਲੇ ਪਾਸੇ ਇੱਕ ਹੋਟਲ ਬਣਿਆ ਹੋਇਆ। ਘੁੰਮ ਘੁੰਮ ਕੇ ਪਿਆਸ ਲੱਗੀ ਪਾਣੀ ਦੀ, ਮੈਂ ਕਿਹਾ ਪਾਣੀ ਪੀ ਲਈਏ। ਪਾਣੀ ਯਾਰ ਮੈਂ ਮਿਨਰਲ ਪੀਣ ਦੀ ਹੀ ਕੋਸ਼ਿਸ਼ ਕਰਦਾ ਹੁੰਦਾ। ਵੈਸੇ ਤਾਂ ਪਾਣੀ ਇੱਥੋਂ ਦਾ ਨੈਚੁਰਲ ਆ, ਪਰ ਫਿਰ ਵੀ ਜਦੋਂ ਸਰੀਰ ਨੇ ਬਿਮਾਰ ਹੋਣਾ ਹੁੰਦਾ ਨਾ, ਤਾਂ ਸਾਰਿਆਂ ਤੋਂ ਪਹਿਲਾਂ ਪਾਣੀ ਬਿਮਾਰ ਕਰਦਾ ਬੰਦੇ ਨੂੰ। ਫੋਟੋ ਖਿਚਾਉਣੀ ਆ, ਮੈਂ ਕਿਹਾ ਖਿਚਾ ਲਓ ਭਾਈ। ਉਹ ਬਾਈ ਖਿੱਚ ਰਿਹਾ ਫੋਟੋ।
बाय।
ਚਲੋ ਜੀ, खींच भी दी।
और भी।
और भी। ਅੱਖ 'ਚ ਨਾ ਮਾਰੀਂ ਉਂਗਲ। ਯੋ। ਅੱਛਾ, ਖੋਲ੍ਹ ਕੇ। ਆਏ। ठीक है, आओ सरदार जी, आप भी आओ। सरदार जी, बैठिए ना।
मेरी भी आँख को छोड़ के।
ਹਾਂ, ਅੱਖ ਨਾ ਕੱਢ ਦੀਂ ਬਾਈ ਦਾ, ਡੇਲਾ ਕੱਢ ਦੀਂ।
ਵਧੀਆ ਬੰਦੇ ਨੇ ਇੱਥੋਂ ਦੇ।
कहाँ से आप?
हम तो सीएम का कंपनी में मांस इंजेक्शन करता हूँ।
हाँ।
वैसे
हाँ, सीएम की कंपनी में क्या लगता है?
वो मांस को इंजेक्शन करता हूँ, वो बच्चा निकालता हूँ।
क्या चीज़ का?
किस चीज़ का?
वो कंबल का ट्रोमिक का है ना, मांस को।
हाँ?
मछली, मछली।
मछली।
हाँ।
मछली का क्या करते हो?
बच्चा निकालते हो उसका।
बच्चा निकालता है, इंजेक्शन।
बच्चा निकालते हो, मतलब दूसरे तरीके से?
हाँ, हाँ, इंजेक्शन मारता हूँ।
इंजेक्शन मार के। अच्छा, तो उसका फिर बच्चा निकाल के उसका क्या करते हो? फिशिंग के लिए?
तो सीएम का फिशरी है ना।
हाँ।
उसको जगह जगह वो घास पानी, वो कोहिमा, ऐसे।
ठीक है, आगे बच्चा वो आप सेल करने के लिए अगला कंपनी उसको जाता है, मतलब आपकी फैक्ट्री में आप इंजेक्शन लगा के मछली का बच्चा बनाते हो।
हाँ।
ਠੀਕ ਹੈ ਬਾਈ, ਕੱਲ੍ਹ ਦੇ ਅਸੀਂ ਐਵੇਂ ਇੱਥੇ ਪੈਸਟੀਸਾਈਡ ਪੈਸਟੀਸਾਈਡ ਕਰੀ ਜਾਂਦੇ ਆ ਵੀ ਇੱਥੇ ਸਾਰਾ ਕੁਝ ਆਰਗੈਨਿਕ ਆ। ਅੱਜ ਹੀ ਬਾਈ ਨੇ ਵਹਿਮ ਕੱਢਤੇ, ਕਹਿੰਦਾ ਟੀਕੇ ਲਾ ਕੇ ਅਸੀਂ ਮੱਛੀਆਂ ਦੇ ਬੱਚੇ ਕੱਢਦੇ ਹਾਂ ਤੇ ਉਹਨੂੰ ਗਾਹਾਂ ਕੰਪਨੀਆਂ ਦੇ ਵਿੱਚ ਫਿਰ ਤਿਆਰ ਕਰਦੇ ਆ। ਇਹ ਵੀ ਬੰਦਾ ਉਸੇ ਕੰਪਨੀ 'ਚ ਜਿਹੜਾ ਫੋਟੋ ਖਿਚਾ ਰਿਹਾ ਸਾਡੇ ਨਾਲ ਵਿਚਾਲੇ ਬਹਿ ਕੇ। वैसे कहाँ से हो आप?
शिमला।
हैं? आसाम से हो? ਠੀਕ ਹੈ ਬਾਈ, ਇਹ ਨੇ ਬੰਦੇ ਉਹ।
इसी वजह से आपको बर्मा के ट्रक भी दिखाई जाते हैं नागालैंड के अंदर बॉर्डर पे, क्योंकि यहाँ पे तो
ਰਾਈਟ
ਲੋਕ ਜਿਹੜੇ ਗੱਡੀਆਂ ਚਲਾਉਂਦੇ ਨੇ ਨਾ, ਜਿਹੜੇ ਨੇੜੇ ਤੇੜੇ ਦੀਆਂ ਸਟੇਟਾਂ ਨੇ, ਚਾਹੇ ਅਸਾਮ ਹੋ ਗਿਆ, ਦਿੱਲੀ ਨੰਬਰ ਇੱਥੇ ਬਹੁਤ ਦੇਖਣ ਨੂੰ ਮਿਲ ਜਾਂਦਾ, ਕਿਉਂਕਿ Nagaland ਦੇ ਵਿੱਚ ਗੱਡੀਆਂ ਨੂੰ ਲੈ ਕੇ ਥੋੜ੍ਹੀ ਜਿਹੀ ਮਹਿੰਗਾਈ ਵੀ ਆ। ਦੂਜਾ ਇੱਥੇ ਰਿਸਟ੍ਰਿਕਸ਼ਨ ਨਹੀਂ ਹੈਗੀ, ਟਾਈਮ ਪੀਰੀਅਡ ਨਹੀਂ ਹੈਗਾ, ਪਾਸਿੰਗ ਵਾਲਾ ਸਿਸਟਮ ਨਹੀਂ ਹੈਗਾ ਇੱਥੇ। ਜਿਵੇਂ ਆਪਣੇ ਡੀਜ਼ਲ ਵਾਲੀ ਗੱਡੀ ਕਹਿੰਦੇ ਨੇ ਵੀ 10 ਸਾਲ ਚਲਾਉਣੀ ਆ, ਪੈਟਰੋਲ ਵਾਲੀ 15 ਸਾਲ ਚਲਾਉਣੀ ਆ, ਉਸ ਤੋਂ ਬਾਅਦ ਇਹਨੂੰ ਛੱਡ ਦਿਓ। ਇੱਥੇ ਉਹ ਹਿਸਾਬ ਕਿਤਾਬ ਨਹੀਂ ਹੈਗਾ, ਚਾਹੇ 50 ਸਾਲ ਚੱਕੀ ਫਿਰੀ ਜਾਓ। ਪਰ ਆਪਣੇ ਹੀ ਪਿੰਡਾਂ ਦੇ ਵਿੱਚ ਲੋਕ ਚਲਾਈ ਫਿਰੀ ਜਾਂਦੇ ਨੇ, ਐਡਾ ਕੋਈ ਸਿਸਟਮ ਨਹੀਂ ਹੈਗਾ। 20 ਸਾਲ ਪੁਰਾਣੀ ਗੱਡੀ ਵੀ ਲਈ ਫਿਰਦੇ ਨੇ, 25 ਸਾਲ ਵੀ। ਪਰ ਗੌਰਮੈਂਟ ਨੇ ਤਾਂ ਉਹ ਇੱਕ ਰੂਲ ਕਾਗਜ਼ੀ ਪਾਸ ਕੀਤਾ ਹੋਇਆ, ਲੋਕ ਉਹਨੂੰ ਫੋਲੋ ਕਰਨ ਨਾ ਕਰਨ ਉਹ ਡਿਫਰੈਂਟ ਗੱਲ ਆ। ਪਰ ਇੱਥੇ ਵੀ ਉਹੀ ਹਿਸਾਬ ਕਿਤਾਬ ਆ ਵੀ ਇੱਥੇ ਸ਼ਾਇਦ ਮੈਨੂੰ ਲੱਗਦਾ ਗੌਰਮੈਂਟ ਵੱਲੋਂ ਰੂਲ ਹੀ ਨਹੀਂ ਹੈਗਾ ਇਹ 20-15 ਸਾਲ ਵਾਲਾ। ਆਪਣੇ ਰੂਲ ਹੈਗਾ, ਪਰ ਲੋਕ ਮੰਨਦੇ ਨਹੀਂ ਮੰਨਦੇ ਉਹ ਗੱਲ ਬਾਅਦ ਦੀ ਆ। ਤਾਂ ਕਰਕੇ ਲੋਕ ਕੀ ਕਰਦੇ ਨੇ ਫਿਰ ਅਸਾਮ ਤੋਂ ਜਾਂ ਫਿਰ ਦਿੱਲੀ ਵਾਲੇ ਪਾਸਿਓਂ ਗੱਡੀਆਂ ਸਸਤੀਆਂ ਮਿਲ ਜਾਂਦੀਆਂ। ਪੰਜਾਬ ਦੇ ਵਿੱਚ ਵੀ ਆਪਣੇ ਲਗਭਗ ਲੋਕ ਜਦੋਂ ਸੈਕਿੰਡ ਹੈਂਡ ਗੱਡੀ ਖਰੀਦਦੇ ਨੇ ਨਾ, ਤਾਂ ਉਹ ਦਿੱਲੀ ਵਾਲੇ ਪਾਸਿਓਂ ਲੈ ਲੈਂਦੇ ਨੇ। ਫਿਰ ਬਾਅਦ ਦੇ ਵਿੱਚ 30-35 ਹਜ਼ਾਰ ਰੁਪਏ ਲਾ ਕੇ ਗੱਡੀ ਦਾ ਨੰਬਰ ਚੇਂਜ ਕਰਾ ਲੈਂਦੇ ਨੇ, ਓਨੀ ਉਹਦੀ ਵੈਲਿਊ ਵੱਧ ਜਾਂਦੀ ਆ। ਡੀਜ਼ਲ ਦੀਆਂ ਗੱਡੀਆਂ ਪੰਜਾਬ ਦੇ ਵਿੱਚ ਆਪਾਂ ਨੂੰ ਲਗਭਗ ਸਸਤੀਆਂ ਦੇਖਣ ਨੂੰ ਮਿਲ ਜਾਂਦੀਆਂ ਨੇ, ਖਾਸ ਕਰਕੇ ਦਿੱਲੀ ਨੰਬਰ ਵਾਲੀਆਂ। ਦਿੱਲੀ ਨੰਬਰ ਦੇ ਵਿੱਚ ਪਾਸਿੰਗ ਦਾ ਸਿਸਟਮ ਡੀਜ਼ਲ ਗੱਡੀ ਦਾ ਸਿਰਫ 10 ਸਾਲ ਦਾ ਹੀ ਆ। ਨਵੀਂ ਗੱਡੀ ਲੈਣ ਤੋਂ ਬਾਅਦ ਬੰਦੇ ਨੂੰ 6ਵੇਂ 7ਵੇਂ ਸਾਲ ਉਹਦੇ ਦਿਮਾਗ ਦੇ ਵਿੱਚ ਆ ਜਾਂਦਾ ਵੀ ਇਹ ਹੁਣ ਗੱਡੀ ਵੇਚੀਏ, ਤੇ ਅੜਿਆ ਸੜਿਆ ਫਿਰ ਉਹ ਵੇਚਣ ਵੀ ਲੱਗ ਜਾਂਦਾ। ਪੰਜਾਬ ਵਾਲੇ ਇਹ ਚੀਜ਼ਾਂ ਦੇ ਵੱਧ ਸ਼ੌਕੀਨ ਨੇ ਦਿੱਲੀ ਵਾਲੀਆਂ ਗੱਡੀਆਂ ਦੇ। ਲਓ ਜੀ, ਇਸ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਫਿਰ ਵੀਡੀਓ ਦੇ ਵਿੱਚ ਕੰਟੈਂਟ ਜ਼ਿਆਦਾ ਮਿਕਸ ਹੋ ਜਾਊਗਾ, ਕਿਉਂਕਿ ਹੁਣ ਜਿਹੜੀ ਆਪਾਂ ਚੀਜ਼ ਦੇਖਣ ਜਾਣੀ ਆ ਉਹ ਹੈਗੀ ਆ ਜੀ ਪਿੱਗ ਫਾਰਮ, ਤੇ ਫਿਰ ਪਿੱਗ ਫਾਰਮ ਦੇ ਵਿੱਚ ਵੀ ਟਾਈਮ ਲੱਗ ਜਾਊਗਾ, ਉਹਨੂੰ ਸਾਰਾ ਮਿਕਸ ਕਰਾਂਗੇ, ਫਿਰ ਉਹ ਲੰਬੀ ਵੀਡੀਓ ਬਣ ਜੂਗੀ, ਹਨਾ, ਫਿਰ ਉਹ ਸਵਾਦ ਜਿਹਾ ਨਹੀਂ ਆਉਣਾ ਚੀਜ਼ ਨੂੰ ਦੇਖਣ ਦਾ। ਪਿੱਗ ਫਾਰਮ ਤੇ ਸੂਰ ਦੀ ਜਿਹੜੀ ਇਹ ਫਾਰਮਿੰਗ ਕਰਦੇ ਨੇ, ਸੂਰ ਪਾਲਦੇ ਨੇ, ਉਹ ਸਾਰਾ ਹਿਸਾਬ ਕਿਤਾਬ ਆਪਾਂ ਅਗਲੀ ਵੀਡੀਓ ਦੇ ਵਿੱਚ ਦੇਖਾਂਗੇ। ਫਿਲਹਾਲ ਜਿੱਥੇ ਪਿੱਗ ਫਾਰਮ ਹੈਗਾ, ਜਿੱਥੇ ਸੂਰ ਪਾਲਦੇ ਨੇ, ਉਹਨਾਂ ਦੇ ਘਰੇ ਆਪਾਂ ਆ ਚੁੱਕੇ ਹਾਂ। ਲੋਕਲ ਬੰਦੇ ਦੀ ਜਾਣ ਪਛਾਣ ਹੈਗੀ ਇਹਨਾਂ ਨਾਲ, ਉਹ ਇਹਨਾਂ ਦੇ ਘਰੇ ਲਿਆਇਆ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਹਿਸਾਬ ਕਿਤਾਬ ਸਾਰਾ ਦੇਖਣ ਨੂੰ ਮਿਲੂਗਾ। ਕਿਵੇਂ ਲੱਗ ਰਿਹਾ ਤੁਹਾਨੂੰ Nagaland ਦੇ ਪਿੰਡਾਂ ਦਾ ਮਾਹੌਲ, ਟਿਪੀਕਲ ਪਿੰਡਾਂ ਦਾ ਮਾਹੌਲ, ਖਾਣਾ ਪੀਣਾ ਸਾਰਾ ਕੁਝ ਆਪਾਂ ਚੰਗੀ ਤਰ੍ਹਾਂ ਇਹਨਾਂ ਦਾ ਐਕਸਪਲੋਰ ਕਰ ਰਹੇ ਹਾਂ, ਜਿੰਨੀ ਕੁ ਆਪਾਂ ਨੂੰ ਇਨਫੋਰਮੇਸ਼ਨ ਮਿਲ ਰਹੀ ਆ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।